ਸਾਰਿਆਂ ਨਾਲੋਂ ਪਹਿਲੀ ਕਲੋਨੀ ਆ ਜਿਹੜੀ ਬਹੁਤ ਪੁਰਾਣੀ, ਤੀਹ ਸਾਲ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ, ਚਾਲੀ ਤੋਂ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ ਵਸੇ ਨੂੰ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ। ਮੈਂ ਇਹ ਦੇਖ ਕੇ ਦੰਗ ਰਹਿ ਗਿਆ, ਮੈਨੂੰ ਰੋਣਾ ਆ ਰਿਹਾ ਆ। ਮੈਂ ਆਪਣੇ ਆਪ 'ਚ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਿਆ ਕਿ ਕਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਭਾਬੀਆਂ, ਮੇਰੇ ਭਰਾ, ਮੇਰੇ ਬੰਧੂ ਕਿੰਨੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ।
ਅੰਦਰ ਮਹਾਰਾਜ ਦੋ ਕਮਰੇ ਆ, ਉੱਥੇ ਲੈਟਰਿੰਗਾਂ ਤੈਰ ਰਹੀਆਂ ਆ, ਉੱਥੇ ਸਾਰਾ ਕੁਝ ਹੋ ਰਿਹਾ ਆ। ਹੁਣ ਦੋ ਕਮਰਿਆਂ 'ਚ ਫੱਟੇ ਲਾ ਕੇ ਮਹਾਰਾਜ, ਉਹ ਵੇਖੋ ਅੰਦਰ ਤੁਸੀਂ ਫੱਟੇ ਲਾਏ ਆ, ਫੱਟਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਜਾਈਦਾ ਆ।
ਪੰਜਾਹ ਘਰ ਹੈਗੇ ਜੇ, ਪੰਜਾਹ ਘਰਾਂ ਚੋਂ ਸਾਡਾ ਇੰਨੀ ਕੁ ਜ਼ਿਆਦਾ ਅਸੀਂ ਨਰਕ ਦੇ ਵਿੱਚ ਪਏ ਆ, ਕੋਈ ਕਹਿਣ ਦੀ ਗੱਲ ਨਹੀਂ। ਸਾਨੂੰ ਇਹ ਨਰਕ ਚੋਂ ਕੱਢਿਆ ਜਾਵੇ।
ਅਸੀਂ ਇੰਨਾ ਨਰਕ 'ਚ ਪਏ ਆ ਵੀ ਹੱਦ ਤੋਂ ਜ਼ਿਆਦਾ। ਅਸੀਂ ਲੋਕੀ ਕਹਿੰਦੇ ਨੇ ਪਾਣੀ ਵਿੱਚ ਕੋਈ ਕੀੜਾ ਨਹੀਂ ਹੈਗਾ, ਅਸੀਂ ਕੀੜਿਆਂ ਦੇ ਵਿੱਚ ਜੀ ਰਹੇ ਹਾਂ।
ਮੇਰਾ ਨਾਮ ਗੌਰਵ ਅਰੋੜਾ ਜੀ, ਵਾਰਡ ਨੰਬਰ ਇੱਕ ਤੋਂ, ਨਵੀਂ ਤਿਰਾਸੀ ਨੰਬਰ ਵਾਰਡ। ਜਿੰਨਾ ਕਿ ਮੈਂ ਇਸ ਕਲੋਨੀ ਨੂੰ ਜਾਣਦਾ, ਮੈਨੂੰ ਇੱਥੇ ਰਹਿੰਦਿਆਂ ਨੂੰ ਤੀਹ ਸਾਲ ਹੋ ਚੱਲੇ ਨੇ। ਕਿੰਨੀਆਂ ਕੋ ਸਰਕਾਰਾਂ ਆਈਆਂ ਨੇ, ਇਹਨਾਂ ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ। ਸਾਰਿਆਂ ਨਾਲੋਂ ਪਹਿਲੀ ਕਲੋਨੀ ਆ ਜਿਹੜੀ ਬਹੁਤ ਪੁਰਾਣੀ, ਤੀਹ ਸਾਲ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ, ਚਾਲੀ ਤੋਂ ਪੰਤਾਲੀ ਸਾਲ ਹੋ ਗਏ ਇਸ ਕਲੋਨੀ ਨੂੰ ਵਸੇ ਨੂੰ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਕਿਸੇ ਵੀ ਸਰਕਾਰ ਨੇ ਇਸ ਕਲੋਨੀ ਦੀ ਕੋਈ ਵੀ ਸੁੱਧ ਬੁੱਧ ਨਹੀਂ ਲਈ। ਤੇ ਜਿਹੜਾ ਵੀ ਮਿਊਨਿਸਪਲ ਕਾਰਪੋਰੇਸ਼ਨ ਦਾ ਕੌਂਸਲਰ ਬੰਦਾ ਆ, ਕਿਸੇ ਵੀ ਕੌਂਸਲਰ ਨੇ ਅੱਜ ਤੱਕ ਵੀ ਇਸ ਕਲੋਨੀ ਦੀ ਵੀ ਕੋਈ ਸੁੱਧ ਬੁੱਧ ਨਹੀਂ ਲਈ, ਕਿਉਂਕਿ ਇਸ ਕਲੋਨੀ ਦਾ ਸਾਰਿਆਂ ਨਾਲੋਂ ਵੱਡਾ ਯੋਗਦਾਨ ਹੁੰਦਾ ਆ ਉਸ ਕੌਂਸਲਰ ਨੂੰ ਜਿਤਾਉਣ ਵਾਸਤੇ। ਠੀਕ ਆ, ਮੈਂ ਚਾਰ ਪੰਜ ਦਿਨ ਪਹਿਲਾਂ ਵੀ ਮੇਰੇ ਮਾਸੀ ਜੀ ਆ ਰੇਨੂ ਭੈਣ ਜੀ, ਇਹਨਾਂ ਦੀ ਵੀ ਹੋਦੀ ਖਲਵਾ ਕੇ ਗਿਆ ਆ, ਤੇ ਮੈਨੂੰ ਵੀ ਸਵੇਰ ਦੇ ਫੋਨ ਆਉਂਦੇ ਪਏ ਸੀ। ਕੁਛ ਪ੍ਰੈਸ ਵਾਲੇ ਰੁਝਾਵਿਆਂ ਕਰਕੇ, ਇਲੈਕਸ਼ਨ ਕਰਕੇ ਨਹੀਂ ਪਹੁੰਚ ਸਕੇ। ਮੈਂ ਵੀ ਉਸ ਗੱਲ ਦੀ ਮਾਫੀ ਚਾਹੁੰਦਾ ਆ ਕਿ ਮੈਂ ਵੀ ਨਹੀਂ ਪਹੁੰਚ ਸਕਿਆ। ਹੁਣ ਟਾਈਮ ਲੱਗਾ ਆ, ਹੁਣ ਮੈਂ ਆਇਆ। ਪਰ ਮੈਂ ਇਹ ਦੇਖ ਕੇ ਦੰਗ ਰਹਿ ਗਿਆ, ਮੈਨੂੰ ਰੋਣਾ ਆ ਰਿਹਾ ਆ। ਮੈਂ ਆਪਣੇ ਆਪ 'ਚ ਇਹ ਚੀਜ਼ ਬਰਦਾਸ਼ਤ ਨਹੀਂ ਕਰ ਪਿਆ ਕਿ ਕਿਹੜੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੀਆਂ ਭਾਬੀਆਂ, ਮੇਰੇ ਭਰਾ, ਮੇਰੇ ਬੰਧੂ ਕਿੰਨੀ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਜੇ ਇਸ ਚੀਜ਼ ਦਾ ਕਿਸੇ ਵੀ ਤਰੀਕੇ ਨਾਲ ਹੱਲ ਨਾ ਨਿਕਲਿਆ ਗਿਆ ਤੇ ਮੈਂ ਖੰਡ ਵਾਲੇ ਚੌਂਕ ਦੇ ਵਿੱਚ ਧਰਨਾ ਲਗਾਵਾਂਗਾ। ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਆ, ਮੈਂ ਸ਼ਾਮੀ ਤਿੰਨ ਵਜੇ ਅੱਜ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ, ਜਿਹੜੀ ਕਿ ਮੇਰੇ ਕੋਲ ਡਿਟੇਲ ਆ। ਉਹਨਾਂ ਨੂੰ ਮੈਂ ਤਿੰਨ ਫੋਨ ਕੀਤੇ, ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕ ਪਾਏ, ਕਿਸੇ ਤਰੀਕੇ ਨਾਲ ਰੁਝਾਵੇ 'ਚ ਹੋਣਗੇ, ਪਰ ਮੈਨੂੰ ਬੈਕ ਕਾਲ ਆਉਣੀ ਚਾਹੀਦੀ ਸੀ, ਨਹੀਂ ਆਈ। ਉਸ ਤੋਂ ਬਾਅਦ ਮੈਂ ਜਈ ਸਾਹਿਬ ਨੂੰ ਫੋਨ ਕੀਤਾ, ਜਿਹੜੇ ਸੁਰਿੰਦਰ ਜੀ ਆ, ਸੁਰਿੰਦਰ ਜੀ ਨਾਲ ਮੇਰੀ ਗੱਲ ਹੋਈ ਆ। ਫਿਰ ਮੈਂ ਫੋਨ ਕੀਤਾ ਸੁਨੀਲ ਜੀ ਨੂੰ, ਉਹਨਾਂ ਨੇ ਸਵੇਰੇ ਇਹ ਡਿਊਟੀ ਲਾਈ ਆ, ਸੁਰਿੰਦਰ ਹੋਣਾ ਦੀ ਸਵੇਰੇ ਪਰਸ਼ੂਰਾਮ ਜਯੰਤੀ ਕਰਕੇ ਛੁੱਟੀ ਆ, ਫਿਰ ਵੀ ਉਹਨਾਂ ਨੇ ਡਿਊਟੀ ਲਾਈ ਆ ਕਿ ਸਵੇਰੇ ਪਹਿਲ ਦੇ ਆਧਾਰ ਤੇ ਗੌਰਵ ਜੀ ਨਾਲ ਕੰਟੈਕਟ ਕਰਕੇ ਤੇ ਇਹਨਾਂ ਦੇ ਜਿਹੜੇ ਸੀਵਰੇਜ ਆ ਉਹ ਸਾਫ਼ ਹੋਣੇ ਚਾਹੀਦੇ ਆ ਹਰ ਹਾਲਤ ਦੇ ਵਿੱਚ।
ਘਰ ਦੇ ਹਾਲਾਤ ਤੁਸੀਂ ਵੇਖੇ ਜੇ, ਕਿਸ ਤਰ੍ਹਾਂ ਦੇ ਹਾਲਾਤ?
ਮੈਂ ਕਹਿੰਦਾ ਇੰਨੇ ਬੱਤਰ ਹਾਲਾਤ ਨੇ, ਕਹਿਣ ਯੋਗ ਹੀ ਨਹੀਂ ਹਾਲਾਤ ਹੈਗੇ। ਕਿਸੇ ਵੀ ਪਾਰਟੀ ਦਾ ਕੋਈ ਵੀ ਨੁਮਾਇੰਦਾ ਇੱਥੇ ਆਣ ਕੇ ਸਿਰਫ ਖਾਨਾ ਪੂਰਤੀ ਪੂਰੀ ਕਰ ਦਿੰਦੇ ਨੇ। ਦੇਖੋ ਜੀ, ਜਿਹੜਾ ਜ਼ਾਇਕਾ ਪ੍ਰੋਜੈਕਟ ਪਿਆ ਸੀ, ਜ਼ਾਇਕਾ ਪ੍ਰੋਜੈਕਟ ਦੇ ਨਾਲ ਇਹ ਸੀਵਰੇਜ ਕੁਝ ਹੋਦੀਆਂ ਜੋੜੀਆਂ ਗਈਆਂ ਸੀ। ਕਿਹਾ ਗਿਆ ਸੀ ਕਿ ਇਹ ਹੋਦੀਆਂ ਨੂੰ ਤੁਸੀਂ ਬਾਹਰ ਲਿਆਓ, ਪਰ ਇਹ ਛੋਟੇ ਤਬਕੇ ਦੇ ਲੋਕ ਨੇ, ਸਵੇਰੇ ਉਹੀਓ ਇਹਨਾਂ ਨੇ ਖਾਣਾ ਆ, ਉਹੀਓ ਇਹਨਾਂ ਨੇ ਕਮਾਉਣਾ ਆ। ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਇਆ ਇੱਕ ਹੋਦੀ ਤੇ ਲੱਗਦਾ ਆ। ਇਹ ਵਿਚਾਰੇ ਕਿੰਨਾ ਕੋ ਖਾ ਕੀ ਖਾ ਸਕਦੇ ਤੇ ਕੀ ਕਮਾ ਸਕਦੇ ਤੇ ਕਿੰਨਾ ਹੋਦੀਆਂ ਤੇ ਲਾ ਸਕਦੇ ਨੇ। ਮੈਂ ਸਰਕਾਰਾਂ ਅੱਗੇ ਬੇਨਤੀ ਕਰਦਾ ਆ, ਮੇਰੀ ਹੱਥ ਜੋੜ ਕੇ ਐਸ ਸਰਕਾਰ ਅੱਗੇ, ਇਹਨਾਂ ਅੱਗੇ ਮੈਂ ਬੇਨਤੀ ਕਰਦਾ ਹਾਂ, ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਇਹਨਾਂ ਗਰੀਬਾਂ ਦੀ ਸੁੱਧ ਬੁੱਧ ਲਿੱਤੀ ਜਾਵੇ ਤੇ ਇਹਨਾਂ ਦੀਆਂ ਹੋਦੀਆਂ ਸਾਫ਼ ਕਰਾਈਆਂ ਜਾਣ ਤੇ ਹੋਦੀਆਂ ਬਾਹਰ ਲਿਆਂਦੀਆਂ ਜਾਣ।
ਸਾਡਾ ਕਰਨ ਕੁਮਾਰ ਨਾਂ ਜੀ ਮੇਰਾ ਜੀ, ਧੱਕਾ ਕਲੋਨੀ ਰਹਿਣਾ ਖੰਡ ਵਾਲੇ ਜੀ। ਮਸਲਾ ਜੀ ਵਾਰਡ ਨੰਬਰ ਇੱਕ ਤੋਂ ਬੋਲਦੇ ਆ ਜੀ।
ਕੀ ਮੁਸ਼ਕਲ ਕੀ ਹੈ?
ਮੁਸ਼ਕਲ ਜੀ ਹੋਦੀਆਂ ਦੀ, ਹੋਦੀਆਂ ਦੀ ਆ ਬਸ। ਅੰਦਰ ਮਹਾਰਾਜ ਦੋ ਕਮਰੇ ਆ, ਉੱਥੇ ਲੈਟਰਿੰਗਾਂ ਤੈਰ ਰਹੀਆਂ ਆ, ਉੱਥੇ ਸਾਰਾ ਕੁਝ ਹੋ ਰਿਹਾ ਆ। ਹੁਣ ਦੋ ਕਮਰਿਆਂ 'ਚ ਫੱਟੇ ਲਾ ਕੇ ਮਹਾਰਾਜ ਉਹ ਵੇਖੋ ਅੰਦਰ ਤੁਸੀਂ ਫੱਟੇ ਲਾਏ ਆ, ਫੱਟਿਆਂ ਦੇ ਉੱਤੇ ਚੜ੍ਹ ਚੜ੍ਹ ਕੇ ਜਾਈਦਾ ਆ। ਬਸ ਹਾਲਾਤ ਇਹੋ ਹੀ ਆ, ਬਸ ਕੀਤਾ ਇਹਨਾਂ ਕੰਮ ਕੀਤਾ ਜਾਵੇ।
ਕਿੰਨੇ ਦਿਨ ਹੋ ਗਏ, ਕਿੰਨੀ ਪੁਰਾਣੀ ਸਮੱਸਿਆ?
ਇਹ ਇਹ ਤੀਹ ਤੀਹ ਸਾਲ ਹੋ ਗਏ ਇਦਾਂ ਹੀ ਚੱਲਣ ਦਿਆ ਕੰਮ, ਤੇ ਇਦਾਂ ਕੰਪਲੇਂਟਾਂ ਵੀ ਕੀਤੀਆਂ ਆ, ਕੋਈ ਸੁਣਾਈ ਕੋਈ ਨਹੀਂ ਕਰਦਾ ਪਿਆ ਇਦਾਂ।
ਜਿਹੜੇ ਸਰਕਾਰ ਦੇ ਵਾਅਦੇ ਉਹਨਾਂ ਨੂੰ ਕਿਸ ਤਰ੍ਹਾਂ?
ਸਰਕਾਰ ਤੇ ਮਹਾਰਾਜ ਛੱਡੋ ਤੁਸੀਂ, ਸਰਕਾਰ ਤੇ ਵਾਅਦੇ ਤੇ ਝੂਠੇ ਆ।
ਕਦੀ ਇੱਥੋਂ ਦੇ ਹ- ਹ- ਹਲਕੇ ਦੇ ਐਮਐਲਏ ਨਾਲ ਕੀਤੀ?
ਐਮਐਲਏ ਨਾਲ ਗੱਲ ਐਮਐਲਏ
ਐਮਐਲਏ ਨਾਲ
ਸਾਰ ਸਾਰਿਆਂ ਨੇ ਕੀਤੀ ਆ ਮਹਾਰਾਜ। ਸਵੇਰੇ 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 ਉੱਠ ਕੇ ਸਵੇਰੇ ਉੱਠ ਕੇ ਸਾਰੇ ਜਾਂਦੇ ਰਹੇ ਆ।
ਕਿਹਨਾਂ ਕੀਤੀ ਗੱਲ? ਕਿਹਦੇ ਵੱਲ ਜਾਂਦੇ ਰਹੇ?
ਜਸਬੀਰ ਵੱਲ।
ਕੌਣ ਉਹ?
ਐਮਐਲਏ ਡਾਕਟਰ ਸਮੀਰ ਜਿਹੜਾ ਆਮ ਪਾਰਟੀ ਦਾ।
ਅੱਛਾ,
ਕੋਈ ਸੁਣਵਾਈ ਨਹੀਂ। ਤੇ ਆਪਾਂ ਹੁਣ ਸੀਵਰਾਂ 'ਚ ਮਹਾਰਾਜ ਧੱਕੇ ਖਾਂਦੇ ਆ, ਲੈਟਰਿੰਗਾਂ ਤੈਰੀਆਂ, ਰੋਟੀ ਪਾਣੀ ਉੱਥੇ ਆਪਾਂ ਖਾਣਾ ਆ।
ਜੇ ਆਮ ਪਾਰਟੀ ਦਾ ਕੋਈ ਇੱਥੇ ਲੀਡਰ ਆਉਂਦਾ ਵੋਟਾਂ ਮੰਗਣ, ਉਹਨਾਂ ਨੂੰ ਕੀ ਕਹੋਗੇ?
ਆਪਾਂ ਮਹਾਰਾਜ ਵੋਟਾਂ ਮੰਗਣਾ ਕੁਛ ਨਹੀਂ ਕਹਿਣਾ, ਆਪਾਂ ਵੋਟ ਨਹੀਂ ਵੋਟਣੀ, ਸਾਡਾ ਕੰਮ ਹੀ ਨਹੀਂ ਹੁੰਦਿਆ।
ਸਾਡਾ ਕੰਮ ਨਹੀਂ ਹੋਏਗਾ,
ਤੇ ਮਹਾਰਾਜ ਹੁਣ ਵੇਖੋ ਆਪਾਂ ਰੋਟੀ ਖਾਣੀ ਆ, ਹੁਣ ਲੈਟਰਿੰਗਾਂ ਸਾਹਮਣੇ ਪਈਆਂ ਤਾਂ ਰੋਟੀ ਕਿੱਦਾਂ ਬੁਰਕੀ ਜਾਊਗੀ ਅੰਦਰ? ਦੋ ਕਮਰੇ ਆ, ਦੋ ਕਮਰਿਆਂ ਤੋਂ ਬਾਅਦ ਐਂ ਪੈਦਲ ਫੱਟੇ ਰੱਖੇ ਹੋਏ ਆ ਉੱਤੇ, ਤੇ ਕਿੱਦਾਂ ਹੋਏਗਾ ਕੰਮ ਇਹ?
ਕੀ ਮੰਗ ਤੁਹਾਡੀ ਮੰਗ ਕੀ?
ਸਾਡੀ ਸਾਡੀ ਮੰਗ ਇਹੋ ਹੀ ਆ, ਸਾਡੇ ਸੀਵਰ ਸਹੀ ਕੀਤੇ ਜਾਣ, ਬਿਲਕੁਲ ਬਾਹਰ ਕੱਢੇ ਜਾਣ, ਤੇ ਫਿਰ ਹੀ ਆਪਾਂ ਜੀ ਸਕਦੇ ਆ, ਨਹੀਂ ਤੇ ਮਰ ਜਾਣਾ, ਬੰਦੇ ਮਰੀ ਜਾਂਦੇ ਆ।
ਮੈਂ ਖੰਡ ਵਾਲੇ ਤੋਂ ਰਹਿਣ ਵਾਲੀ ਜੇ, ਧੱਕਾ ਕਲੋਨੀ ਤੋਂ।
ਅੱਛਾ, ਕੀ ਪ੍ਰੋਬਲਮ ਆ ਰਹੀ ਹੈ?
ਸਾਡੀ ਪ੍ਰੋਬਲਮ ਇਹ ਹੈਗੀ ਕਿ ਸਾਨੂੰ ਇੱਥੇ ਰਹਿੰਦੇ ਨੂੰ ਤੀਹ ਸਾਲ ਹੋ ਗਏ ਜੇ, ਬਟ ਜੰਜ ਘਰ ਦੇ ਲਾਗੇ ਸਾਡਾ ਘਰ ਹੈਗਾ, ਪੰਜਾਹ ਘਰ ਹੈਗੇ ਜੇ। ਪੰਜਾਹ ਘਰਾਂ ਚੋਂ ਸਾਡਾ ਇੰਨੀ ਕੁ ਜ਼ਿਆਦਾ ਅਸੀਂ ਨਰਕ ਦੇ ਵਿੱਚ ਪਏ ਆ, ਕੋਈ ਕਹਿਣ ਦੀ ਗੱਲ ਨਹੀਂ। ਸਾਨੂੰ ਇਹ ਨਰਕ ਚੋਂ ਕੱਢਿਆ ਜਾਵੇ ਬਸ। ਅਸੀਂ ਤੁਹਾਡੇ ਅੱਗੇ ਬੇਨਤੀ ਇਹ ਕਰਦੇ ਹਾਂ ਕਿ ਸਾਨੂੰ ਨਰਕ ਚੋਂ ਕੱਢਿਆ ਜਾਵੇ ਇਸ ਤੋਂ। ਸਾਡੀਆਂ ਹੋਦੀਆਂ ਸਾਫ਼ ਸਾਰੀਆਂ ਕਰਵਾ ਦਿਓ ਪਲੀਜ਼। ਵੇਖ ਲਓ ਪੰਜਾਹ ਘਰ ਜੇ, ਪੰਜਾਹ ਘਰ ਹੀ ਆਪਾਂ ਫਸੇ ਪਏ ਆ, ਕੋਈ ਕਹਿਣ ਦੀ ਗੱਲ ਨਹੀਂ। ਇੱਥੇ ਸੀਵਰ ਬਿਲਕੁਲ ਐ ਨੱਕੋ ਨੱਕ ਭਰੇ, ਨਾ ਹੀ ਬਾਹਰ ਜਾ ਸਕਦੇ, ਨਾ ਆ ਸਕਦੇ, ਨਾ ਕੋਈ ਕੰਮ ਕਰ ਸਕਦੇ। ਕਿੱਥੇ ਜਾਈਏ ਆਪਾਂ, ਦੱਸੋ ਤੁਸੀਂ? ਇਹ ਹੁਣ ਤੁਸੀਂ ਸਾਡੀ ਬੇਨਤੀ ਕਬੂਲ ਕਰੋ ਕਿ ਅਸੀਂ ਇਹ ਕਰੀਏ।
ਪਏ ਨੇ ਘਰ ਦੇ ਅੰਦਰ ਆ?
ਇਹ ਘਰ ਦੇ ਅੰਦਰ ਹੈਗੇ ਜੀ, ਹਾਂਜੀ, ਸੀਵਰ ਘਰ ਦੇ ਅੰਦਰ ਜੀ। ਬਹੁਤ ਜ਼ਿਆਦਾ ਵੀ ਤੰਗ ਹੈਗੇ ਜੀ ਆਪਾਂ ਸਾਰੇ ਜਣੇ।
ਕੋਈ ਗੱਡੀ ਆਈ ਕੋਈ?
ਨਹੀਂ, ਉਸ ਦਿਨ ਦੀ ਹਾਲੇ ਕੋਈ ਗੱਡੀ ਨਹੀਂ ਆਈ।
ਇੱਕ ਆਇਆ ਜੀ, ਇੱਕ ਇੱਕ ਬਾਕੀ ਘਰ ਆਈ ਹੈ ਤੇ ਇੱਕ ਘਰ
ਹੁਣ ਕੀ ਚਾਹੁੰਦੇ?
ਇੱਕ ਸਿਰਫ ਘਰ ਹੈਗਾ ਜਿੱਤੋਂ ਵੀ ਹਾਲੇ ਗੱਲ ਨਹੀਂ ਮੰਨਦੀ ਪਈ, ਬਾਕੀ ਸਾਰਿਆਂ ਘਰਾਂ ਨੇ ਆਪਣਾ ਖੁਲਵਾ ਕੇ ਦਿਖਾਤਾ ਸੀਗਾ।
ਤੁਸੀਂ ਇਹਦੇ ਬਾਰੇ ਕੰਪਲੇਂਟ ਦਿੱਤੀ ਕਿਸੇ ਨੂੰ ਕੰਪਲੇਂਟ?
ਲਾਸਟ ਕੰਪਲੇਂਟ, ਹਾਂਜੀ, ਕਿੰਨੀ ਵਾਰੀ ਕਰਕੇ ਆਏ ਸੀ, ਕੰਪਲੇਂਟ ਕੀਤੀ ਹੈ, ਪਰ ਕੋਈ ਸੁਣਵਾਈ ਨਹੀਂ ਸਾਡੀ ਹੋਈ। ਕੋਈ ਵੀ ਕੰਪਲੇਂਟ ਆਪਾਂ ਦਿੱਤੀ, ਸੁਣਵਾਈ ਕੋਈ ਨਹੀਂ ਹੋਈ ਸਾਡੀ।
ਹਾਂਜੀ, ਅਸੀਂ ਅਸੀਂ ਵੀਰੇ ਧੱਕਾ ਕਲੋਨੀ ਬੋਲ ਰਹੇ ਹਾਂ। ਅਸੀਂ ਇੰਨਾ ਨਰਕ 'ਚ ਪਏ ਆ ਵੀ ਹੱਦ ਤੋਂ ਜ਼ਿਆਦਾ। ਅਸੀਂ ਲੋਕੀ ਕਹਿੰਦੇ ਨੇ ਪਾਣੀ ਵਿੱਚ ਕੋਈ ਕੀੜਾ ਨਹੀਂ ਹੈਗਾ, ਅਸੀਂ ਕੀੜਿਆਂ ਦੇ ਵਿੱਚ ਜੀ ਰਹੇ ਹਾਂ। ਸਾਡੀ ਕੋਈ ਸੁਣਾਈ ਨਹੀਂ ਹੋਈ। ਦਫ਼ਤਰ ਦੇ ਵਿੱਚ ਵੀ ਅਸੀਂ ਦੂਸਰਾ ਦੋ ਤਿੰਨ ਵਾਰੀ ਹੋ ਕੇ ਆਏ, ਕੰਪਲੇਨ ਕਰਵਾਈ ਹੈ, ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ। ਹਾਂ, ਹੁਣ ਦੱਸੋ ਅਸੀਂ ਕੀ ਕਰੀਏ, ਕਿੱਦਾਂ ਜਾਈਏ? ਪੰਜਾਹ ਘਰ ਹੈ ਜੇ ਅਸੀਂ ਡੁੱਬੇ ਪਏ ਹਾਂ, ਕੋਈ ਸਾਡੀ ਸੁਣਾਈ ਨਹੀਂ ਹੋ ਰਹੀ।
ਕੀ ਪ੍ਰੋਬਲਮ ਕੀ ਹੈ ਜੀ?
ਹਾਂਜੀ, ਸੀਵਰ ਭਰੇ ਪਏ ਜੇ, ਸੀਵਰ ਭਰੇ ਪਏ ਨਾ ਇੰਨੇ ਹੈਗੇ ਵੀ ਦੂਸਰਾ ਘੱਟ ਤੋਂ ਘੱਟ ਵੀ ਨਾ।